ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਸਵੇਰ ਦਾ ਟਾਈਮ ਆ, ਸਵੇਰੇ ਸਾਢੇ ਕੁ ਪੰਜ ਵਜੇ ਦਾ ਟਾਈਮ ਆ ਜੀ। ਇਸ ਤੋਂ ਪਹਿਲਾਂ ਮੈਂ ਉੱਠ ਕੇ ਇਸ਼ਨਾਨ ਕੀਤਾ ਜੀ। ਇਸ਼ਨਾਨ ਕਰਨ ਤੋਂ ਬਾਅਦ ਜਿਹੜਾ ਹੈਗਾ ਸਾਈਡ 'ਤੇ ਚਾਹ ਅਤੇ ਨਾਲ ਹੀ ਮੈਂ ਦੇਗ ਬਣਾਉਣ ਲੱਗ ਗਈ। ਦੇਗ ਅੱਜ ਮੈਂ ਕਾਹਦੇ ਵਾਸਤੇ ਬਣਾ ਰਹੀ ਹਾਂ, ਉਹ ਵੀ ਤੁਹਾਨੂੰ ਦੱਸਦੀ ਹਾਂ ਜੀ। ਅੱਜ ਹੈਗੀ ਜੀ ਚਾਚਾ ਜੀ ਦੀ ਬਰਸ਼ੀ ਅਤੇ ਉਹਨਾਂ ਲਈ ਆਪਾਂ ਅੱਜ ਦੇਗ ਬਣਾ ਕੇ ਲੈ ਕੇ ਜਾਣੀ ਹੈ ਜੀ। ਮਤਲਬ ਉਹਨਾਂ ਦੀ ਬਰਸ਼ੀ ਕਰਕੇ ਨਾ ਆਪਾਂ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਪ੍ਰੋਗਰਾਮ ਰੱਖਿਆ ਹੋਇਆ ਹੈਗਾ ਸਵੇਰ ਦਾ, ਅਤੇ ਆਪਾਂ ਦੇਗ ਬਣਾ ਕੇ ਲੈ ਕੇ ਜਾਣੀ ਹੈ ਜੀ। ਅਤੇ ਫਰੈਂਡਸ, ਹਰ ਸਾਲ ਇਹ ਬਰਸ਼ੀ ਜਿਹੜੀ ਹੈਗੀ ਚਾਚਾ ਜੀ ਦੀ ਅਸੀਂ ਮਨਾਉਂਦੇ ਹਾਂ ਜੀ, ਠੀਕ ਆ। ਅਤੇ ਬਾਈ ਤੇਈ ਸਾਲ ਹੋ ਗਏ ਨੇ ਜੀ, ਠੀਕ ਆ ਜੀ, ਉਹਨਾਂ ਦੀ ਡੈਥ ਮਤਲਬ ਹੋ ਗਈ ਸੀਗੀ ਹੈ ਨਾ, ਅਤੇ ਮਤਲਬ ਉਹਨਾਂ ਦੀ ਬਰਸ਼ੀ ਆਪਾਂ ਮਨਾਉਂਦੇ ਹਾਂ। ਉਹ ਨਾ ਮਤਲਬ ਚਾਚਾ ਜੀ ਸੀ ਜਿਹੜੇ ਸਾਡੇ, ਮਤਲਬ ਕਿ ਇਹਨਾਂ ਇਹਨਾਂ ਦੇ ਸਰਦਾਰ ਜੀ ਦੇ ਚਾਚਾ ਜੀ ਸੀਗੇ, ਉਹ ਜਿਹੜੇ ਹੈਗੇ ਨਾਨਕਸਰ ਠਾਠ ਰਹਿੰਦੇ ਸੀਗੇ ਅਤੇ ਉਹ ਉੱਥੇ ਸੇਵਾ ਕਰਦੇ ਸੀ, ਉੱਥੇ ਕੀਰਤਨ ਕਰਦੇ ਸੀਗੇ ਹੈ ਨਾ, ਉੱਥੇ ਉਹ ਪਾਠ ਕਰਦੇ ਸੀਗੇ ਅਤੇ ਬਸ ਘਰੇ ਬਸ ਮਿਲਣ ਨਹੀਂ ਆਉਂਦੇ ਹੁੰਦੇ ਸੀਗੇ। ਅਤੇ ਤਾਂ ਕਰਕੇ ਨਾ ਆਪਾਂ ਉਹਨਾਂ ਦੀ ਜਿਹੜੀ ਹੈਗੀ ਸੀਗੀ ਆਪਾਂ ਯਾਦ ਲਈ ਹੈ ਨਾ ਬਰਸ਼ੀ ਰੱਖੀ ਸੀ ਜੀ। ਬਰਸ਼ੀ ਦਾ ਪ੍ਰੋਗਰਾਮ ਆਪਾਂ ਮਤਲਬ ਚਾਹ ਦਾ ਪ੍ਰੋਗਰਾਮ ਆਪਾਂ ਰੱਖਦੇ ਹੁੰਦੇ ਹਾਂ ਜੀ, ਨਾਲ ਭੁਜੀਆ ਬਦਾਣਾ ਰੱਖ ਲੈਂਦੇ ਹੁੰਦੇ ਹੈਗੇ ਹੈ ਨਾ। ਅਤੇ ਜਿਹੜੀ ਸੰਗਤ ਸਵੇਰ ਵੇਲੇ ਹੈ ਨਾ ਵੀ ਆਉਂਦੀ ਹੈ ਅਤੇ ਆਪਾਂ ਉਹਨਾਂ ਨੂੰ ਜਿਹੜਾ ਹੈਗਾ ਚਾਹ ਦੇ ਨਾਲ ਜਿਹੜਾ ਹੈਗਾ ਭੁਜੀਆ ਬਦਾਣਾ ਦੇ ਦਿੰਦੇ ਹੁੰਦੇ ਹਾਂ, ਠੀਕ ਹੈ ਜੀ। ਅਤੇ ਇੱਥੇ ਮੈਂ ਦੇਗ ਬਣਾ ਰਹੀ ਹਾਂ ਫਰੈਂਡਸ, ਅਤੇ ਦੇਗ ਦੇਸੀ ਘਿਓ ਦੀ ਬਣਾ ਰਹੀ ਹਾਂ ਜੀ। ਅਤੇ ਮੈਨੂੰ ਇਹ ਸੀਗਾ, ਮੈਂ ਕਿਹਾ ਚਲੋ ਰੈਸਪੀ ਦੇ ਦਿੰਦੀ ਹਾਂ ਦੇਗ ਦੀ ਹੈ ਨਾ, ਚਲੋ ਜਿਨ੍ਹਾਂ ਨੂੰ ਨਹੀਂ ਆਉਂਦੀ ਉਹ ਦੇਖ, ਉਹ ਜਿਹੜਾ ਹੈਗਾ ਪਤਾ ਲੱਗ ਜੂਗਾ ਉਹਨਾਂ ਨੂੰ ਕਿਵੇਂ ਬਣਦੀ ਹੈਗੀ ਦੇਗ। ਜਿਨ੍ਹਾਂ ਨੂੰ ਬਣਾਉਣੀ ਆਉਂਦੀ ਚਲੋ ਉਹਨਾਂ ਨੂੰ ਤਾਂ ਆਉਂਦੀ ਆਉਂਦੀ ਆ। ਬਸ ਜੀ ਦੇਗ ਦੇ ਵਿੱਚ ਦੇਖ ਕੇ ਜੇ ਆਟਾ ਪਾ ਲਏ ਹੈ ਨਾ। ਮੈਂ ਤਾਂ ਮੈਂ ਤਾਂ ਵੈਸੇ ਜਦੋਂ ਮੇਰਾ ਵਿਆਹ ਹੋਇਆ ਸੀ, ਮੈਨੂੰ ਦੇਗ ਨਹੀਂ ਬਣਾਉਣੀ ਆਉਂਦੀ ਸੀ। ਮੈਂ ਦੇਗ ਜਿਹੜੀ ਹੈਗੀ ਆਪਣੀ ਮੰਮੀ ਕੋਲੋਂ ਸਿੱਖੀ ਸੀ ਬਣਾਉਣੀ, ਜਾਣੀ ਕਿ ਮੇਰੇ ਸੱਸ ਕੋਲੋਂ ਸਿੱਖੀ ਸੀ ਜੀ। ਅਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਸੀਗਾ ਫਿਰ ਮੈਨੂੰ ਪਤਾ ਲੱਗ ਗਿਆ ਜੀ। ਬਸ ਹੌਲੀ ਹੌਲੀ ਜਦੋਂ ਆਪਾਂ ਕੋਈ ਚੀਜ਼ ਨੂੰ ਹੈ ਨਾ, ਕੰਮ ਨੂੰ ਆਪਾਂ ਫੜ ਲੈਂਦੇ ਹਾਂ ਵੀ ਜੇ ਆਪਾਂ ਰੈਗੂਲਰ ਕਰਦੇ ਹਾਂ ਨਾ ਉਹ ਚੀਜ਼ ਨੂੰ, ਤਾਂ ਆਪਾਂ ਨੂੰ ਆ ਜਾਂਦੀ ਹੈ ਹੈ ਨਾ। ਬਾਕੀ ਐਂ ਵੀ ਤਿੰਨ ਤਰੀਕ ਦੀ ਆਪਣੀ ਹਰ ਤਿੰਨ ਤਰੀਕ ਦੀ ਵਾਰੀ ਹੁੰਦੀ ਹੈ ਜੀ ਦੇਗ ਦੀ, ਅਤੇ ਆਪਾਂ ਉਹ ਵੀ ਨਾਨਕਸਰ ਭੇਜਦੇ ਹਾਂ ਹੈ ਨਾ ਗੁਰਦੁਆਰਾ ਸਾਹਿਬ। ਅਤੇ ਹਰ ਉੱਨੀ ਤਰੀਕ ਨੂੰ ਆਪਣੇ ਪ੍ਰਸ਼ਾਦੇ ਦੀ ਵਾਰੀ ਹੁੰਦੀ ਹੈ ਜੀ। ਜਿਹੜੇ ਮੇਰੇ ਨਾਲ ਬਲੋਗ ਨਾਲ ਜੁੜੇ ਹੋਏ ਨੇ ਹੈ ਨਾ, ਉਹਨਾਂ ਨੂੰ ਪਤਾ ਹੀ ਆ। ਅਤੇ ਚਲੋ ਜੀ ਆਪਾਂ ਦੇਗ ਬਣਾਉਂਦੇ ਹਾਂ ਫਟਾਫਟ। ਅਤੇ ਬਸ ਦੇਗ ਨੂੰ ਨਾ ਬਰਾਊਨ ਹੋਣ ਤੱਕ ਮੈਂ ਮਤਲਬ ਆਟੇ ਨੂੰ ਭੁੰਨੂਗੀ, ਅਤੇ ਬਸ ਚਲਾਉਂਦੇ ਰਹਿਣਾ ਹੁੰਦਾ ਇਹਨੂੰ ਆਟੇ ਨੂੰ, ਅਤੇ ਕਿਉਂਕਿ ਨਾ ਫਿਰ ਨਹੀਂ ਤਾਂ ਥੱਲੇ ਲੱਗ ਜਾਂਦੀ ਹੈ ਨਾ ਦੇਗ। ਅਤੇ ਨਾਲ ਦੀ ਨਾਲ ਜਿਹੜਾ ਹੈਗਾ ਵੀ ਪਾਣੀ ਗਰਮ ਹੋ ਇਹਦੇ ਸਾਈਡ 'ਤੇ ਰੱਖਿਆ ਹੋਇਆ ਸੀ ਜੀ ਮੇਰਾ, ਅਤੇ ਨਾਲ ਸਾਈਡ 'ਤੇ ਚਾਹ ਵੀ ਆਪਣੀ ਬਣ ਰਹੀ ਹੈ, ਠੀਕ ਆ। ਅਤੇ ਬੱਚੇ ਹਲੇ ਸੁੱਤੇ ਪਏ ਨੇ ਜੀ, ਮੰਮੀ ਨਹਾ ਲਏ ਨੇਗੇ, ਠੀਕ ਆ ਜੀ, ਪਾਪਾ ਜੀ ਵੀ ਨਹਾ ਲਏ ਨੇ, ਉਹ ਤਿਆਰ ਹੋ ਰਹੇ ਨੇ, ਸਰਦਾਰ ਜੀ ਵੀ ਤਿਆਰ ਹੋ ਰਹੇ ਆ। ਅਤੇ ਬਸ ਮੈਂ ਵੀ ਦੇਗ ਬਣਾ ਕੇ ਜਿਹੜਾ ਹੈਗਾ ਪ੍ਰਸ਼ਾਦੇ ਦਾ ਜਿਹੜਾ ਹੈਗਾ ਬਾਕੀ ਜਿਹੜਾ ਘਰ ਦੇ ਕੰਮ ਕਰਨੇ ਉਹ ਆ ਕੇ ਕਰਾਂਗੇ ਜੀ ਹੈ ਨਾ। ਅਤੇ ਕਿਉਂਕਿ ਸਵੇਰ ਵੇਲੇ ਭੋਗ ਦਾ ਟਾਈਮ ਹੁੰਦਾ ਗਾ ਹੈ ਨਾ।
ਅਤੇ ਲਓ ਜੀ, ਦੇਗ ਬਿਲਕੁਲ ਪਰਫੈਕਟ, ਮਤਲਬ ਕਹਿ ਸਕਦੇ ਹਾਂ ਵੀ ਆਟਾ ਬਿਲਕੁਲ ਪਰਫੈਕਟ ਹੋ ਗਿਆ। ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਰਹੀ ਸੀ। ਅਤੇ ਰੈੱਡ ਕਲਰ ਦਾ ਜਿਹੜਾ ਹੈਗਾ ਵੀ ਡਾਰਕ ਬਰਾਊਨ ਵੀ ਨਹੀਂ ਹੋਣਾ ਚਾਹੀਦਾ ਹੈ ਨਾ, ਵੀ ਬਰਾਊਨ ਜਿਹਾ ਹੋਵੇ ਬਸ ਆਟਾ ਵੀ ਇੱਕ ਡਾਰਕ ਬਰਾਊਨ ਹੁੰਦਾ ਨਾ, ਐਵੇਂ ਐਵੇਂ ਨਾ ਹੋਵੇ, ਠੀਕ ਹੈ ਜੀ। ਆ ਲਓ, ਮੈਂ ਇਹਦੇ ਵਿੱਚ ਪਾ ਦਿੱਤੀ ਹੈ ਖੰਡ, ਠੀਕ ਹੈ ਜੀ। ਇਹ ਆਪਣਾ ਅੱਧਾ ਕੁ ਕਿੱਲੋ ਘਿਓ ਸੀਗਾ ਦੇਸੀ, ਅਤੇ ਉਹਦੇ ਹਿਸਾਬ ਨਾਲ ਹੀ ਆਪਾਂ ਜਿਹੜੀ ਖੰਡ ਪਾ ਦਿੱਤੀ ਆ। ਅਤੇ ਲਓ ਜੀ, ਇਹਦੇ ਵਿੱਚ ਪਾਣੀ ਪਾਉਂਗੀ ਜੀ। ਅਤੇ ਦੇਗ ਦਾ ਨਾ ਮਤਲਬ ਇਹ ਹੁੰਦਾ ਗਾ, ਪਾਣੀ ਥੋੜ੍ਹਾ ਧਿਆਨ ਨਾਲ ਪਾਉਣਾ ਚਾਹੀਦਾ, ਕਿਉਂਕਿ ਇੱਕਦਮ ਜਿਹੜੀ ਹੈਗੀ ਆ ਵੀ ਉਛਲ ਜਾਂਦੀ ਹੈ। ਮੈਂ ਇਸ ਟਾਈਮ 'ਤੇ ਜਿਹੜਾ ਹੈਗਾ ਫਲੇਮ ਆ ਜਿਹੜੀ ਗੈਸ ਦੀ, ਉਹ ਘੱਟ ਕਰ ਦਿੰਦੀ ਹੁੰਦੀ ਹਾਂ, ਤਾਂ ਕਿ ਛਿੱਟੇ ਜਿਹੜੇ ਨਾ ਪੈਣ ਹੈ ਨਾ। ਬਹੁਤ ਹੀ ਧਿਆਨ ਦੇ ਨਾਲ ਹੈ ਨਾ ਵੀ ਪਾਣੀ ਪਾਉਣਾ ਪੈਂਦਾ ਇਹ। ਅਤੇ ਉਸ ਤੋਂ ਬਾਅਦ ਫਰੈਂਡਸ, ਮਤਲਬ ਜਦੋਂ ਤੁਹਾਡੀ ਕੜਾਹੀ ਜਿਹੜੀ ਹੈਗੀ ਆ ਦੇਗ ਨੂੰ ਛੱਡ ਜੇ ਤਾਂ ਦੇਗ ਜਿਹੜੀ ਬਿਲਕੁਲ ਪਰਫੈਕਟ ਹੁੰਦੀ ਆ। ਜਦੋਂ ਕ ਕੜਾਹੀ ਆ ਜਿਹੜੀ ਤੁਸੀਂ ਦੇਖਿਓ, ਹੁਣ ਮੈਂ ਪਾਣੀ ਇਹਦੇ ਵਿੱਚ ਹਿਸਾਬ ਦੇ ਨਾਲ ਹੀ ਪਾ ਦਿੰਦੀ ਹੁੰਦੀ ਹਾਂ ਬਸ। ਦੇਖੋ ਤੁਸੀਂ, ਕੜਾਹੀ ਜਿਹੜੀ ਹੈਗੀ ਆ ਪੂਰੀ ਦੇਗ ਆ ਜਿਹੜੀ ਕੜਾਹੀ ਨੂੰ ਛੱਡ ਗਈ ਆ, ਕੜਾਹੀ ਬਿਲਕੁਲ ਕਲੀਨ ਆ, ਸਾਫ਼ ਆ ਗਈ। ਦੇਗ ਬਹੁਤ ਵਧੀਆ ਬਣੀ ਆ ਅਤੇ ਸਮੈਲ ਵੀ ਬਹੁਤ ਵਧੀਆ ਆ ਰਹੀ ਆ। ਲਓ ਜੀ, ਦੇਗ ਤਿਆਰ ਆ। ਦੇਗ ਨੂੰ ਹੁਣ ਆਪਾਂ ਕੱਢਾਂਗੇ ਜੀ ਢੋਲੀ ਦੇ ਵਿੱਚ, ਠੀਕ ਆ ਜੀ। ਢੋਲੀ ਮੈਂ ਸਰਦਾਰ ਜੀ ਨੂੰ ਹਾਕ ਮਾਰ ਕੇ ਢੋਲੀ ਲਹਾਈ ਸੀ ਜੀ ਉੱਪਰੋਂ, ਠੀਕ ਆ। ਮੇਰਾ ਹੱਥ ਨਹੀਂ ਜਾਂਦਾ ਜੀ ਉੱਤੇ, ਅਤੇ ਕਿਉਂਕਿ ਆਪਣੀ ਜਿਹੜੀ ਤਾਹਾਂ ਵਾਲੀ ਸੈਲਫ ਆ ਨਾ ਥੋੜ੍ਹੀ ਜਿਹੀ ਉੱਚੀ ਆ, ਦੋ ਸੈਲਫਾਂ ਨੇ, ਜਿਹੜੀ ਨੀਚੇ ਵਾਲੀ ਸੈਲਫ ਉਹਦੇ ਆਰਾਮ ਨਾਲ ਹੱਥ ਵਗ ਜਾਂਦਾ। ਢੋਲੀ ਨੂੰ ਸਾਫ਼ ਕਰਕੇ ਹੈ ਨਾ ਚੰਗੀ ਤਰ੍ਹਾਂ ਨਾਲ ਧੋ ਲਿਆ ਸੀ ਜੀ, ਠੀਕ ਆ। ਉਹਦੇ ਵਿੱਚ ਹੁਣ ਮੈਂ ਦੇਗ ਕੱਢ ਰਹੀ ਹਾਂ। ਦੇਗ ਰੱਖਾਂਗੇ ਜੀ ਬਾਬਾ ਜੀ ਵਾਲੇ ਕਮਰੇ 'ਚ ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਮੈਂ ਤਿਆਰ, ਉਸ ਤੋਂ ਬਾਅਦ ਮੈਂ ਕਰੂੰਗੀ ਜੀ ਥੋੜ੍ਹੀ ਜਿਹੀ ਕਲੀਨਿੰਗ, ਮਤਲਬ ਕਿ ਕਿਚਨ ਦੀ, ਅਤੇ ਜਿਹੜੇ ਬਰਤਨ ਵਗੈਰਾ ਹੋਏ ਨੇ ਉਹ ਸਾਫ਼ ਕਰ ਦਾਂਗੇ ਚਾਹ ਵਾਲੇ, ਅਤੇ ਚਾਹ ਪੀਵਾਂਗੇ ਨਾਲੇ, ਅਤੇ ਨਾਲੇ ਜਿਹੜੀ ਕੜਾਹੀ ਆਪਾਂ ਨਾਲ ਦੀ ਨਾਲ ਸਾਫ਼ ਕਰ ਦਾਂਗੇ, ਕਿਉਂਕਿ ਫਿਰ ਕੜਾਹੀ ਜੇ ਆਪਾਂ ਰੱਖ ਦਿੰਦੇ ਹਾਂ ਨਾ ਫਿਰ ਜੰਮ ਜਿਹੀ ਜਾਂਦੀ ਹੈ, ਫਿਰ ਉਹ ਸਾਫ਼ ਨਹੀਂ ਹੁੰਦੀ ਚੰਗੀ ਤਰ੍ਹਾਂ। ਨਾਲ ਦੀ ਨਾਲ ਜਿਹੜਾ ਪਾਣੀ ਬਚਿਆ ਗਰਮ ਉਹ ਪਾ ਕੇ ਜਿਹੜੀ ਹੈਗੀ ਆਪਾਂ ਕੜਾਹੀ ਸਾਫ਼ ਕਰ ਦਾਂਗੇ ਜੀ। ਅਤੇ ਮਤਲਬ ਬਸ ਮੰਮੀ ਹੁਣਾਂ ਨੇ ਚਾਹ ਵਗੈਰਾ ਪੀ ਲਈ ਸੀਗੀ, ਅਤੇ ਵਿੱਚ ਦੀ ਉਹ ਵੀ ਕੰਮ ਮੇਰੇ ਚੱਲ ਰਹੇ ਸੀ ਚਾਹ ਵਗੈਰਾ ਹੈ ਨਾ। ਮੰਮੀ ਹੁਣਾਂ ਨੂੰ ਵਿੱਚ ਦੀ ਚਾਹ ਵੀ ਦਿੱਤੀ, ਅਤੇ ਫਿਰ ਅਸੀਂ ਆਪ ਵੀ ਚਾਹ ਪੀਤੀ। ਚਾਹ ਪੀਣ ਤੋਂ ਬਾਅਦ ਜਿਹੜਾ ਹੈਗਾ ਫਿਰ ਮੈਂ ਤਰਨ ਨੂੰ ਤਿਆਰ ਕੀਤਾ ਜੀ, ਠੀਕ ਆ। ਨੂਰ ਨੂੰ ਉਠਾਇਆ, ਨੂਰ ਆਪਣੇ ਆਪ ਤਿਆਰ ਹੋ ਗਈ ਸੀਗੀ ਅਤੇ ਗੁੱਤ ਉਹਦੀ ਮੈਂ ਕਰਤੀ ਸੀਗੀ। ਅਤੇ ਬਸ ਫਿਰ ਆਪਾਂ ਨਾਨਕਸਰ ਹੈ ਨਾ ਲਈ ਤਿਆਰ ਹੋ ਗਏ ਸੀਗੇ, ਕਿਉਂਕਿ ਪਾਪਾ ਜੀ ਅਤੇ ਮੰਮੀ ਪਹਿਲਾਂ ਹੀ ਚਲੇ ਗਏ ਸੀ ਆਟੋ 'ਤੇ, ਕਿਉਂਕਿ ਮਾਮਾ ਜੀ ਚ ਆ ਗਏ ਸੀਗੇ ਅਤੇ ਮਾਮਾ ਮਾਮੀ ਜੀ ਆ ਗਏ ਸੀਗੇ, ਉਹਨਾਂ ਦੇ ਆਟੋ 'ਤੇ ਚਲੇ ਗਏ ਸੀਗੇ ਉਹਨਾਂ ਨਾਲ, ਕਿਉਂਕਿ ਪਾਪਾ ਜੀ ਨੂੰ ਪਹਿਲਾਂ ਕਹਿੰਦੇ ਸੀ ਨਾ ਵੀ ਨਾ ਜਾਣ ਹੈ ਨਾ, ਫਿਰ ਪਾਪਾ ਜੀ ਦਾ ਮਨ ਸੀਗਾ ਜਾਣ ਦਾ, ਕਹਿੰਦੇ ਮੈਂ ਜਾਊਂਗਾ, ਅਤੇ ਫਿਰ ਤਾਂ ਕਰਕੇ ਨਾ ਚਲੋ ਫਿਰ ਉਹਨਾਂ ਨੂੰ ਆਪਾਂ ਆਟੋ 'ਤੇ ਭੇਜ ਦਿੱਤਾ ਸੀਗਾ। ਲਓ ਜੀ, ਹੁਣ ਮੈਂ ਕੜਾਹੀ ਜਿਹੜੀ ਹੈਗੀ ਸਾਫ਼ ਕਰੂੰਗੀ।
ਜੀ ਫਰੈਂਡਸ, ਆਪਾਂ ਹੋ ਗਏ ਤਿਆਰ ਅਤੇ ਮੰਮੀ ਹੁਣੀ ਚਲੇ ਗਏ ਨੇ ਕਾਫੀ ਟਾਈਮ ਦੇ, ਅਤੇ ਮੈਂ ਕੰਮ ਕੁੰਮ ਸਾ ਕੰਮ ਆਪਾਂ ਆ ਕੇ ਕਰਾਂਗੇ ਸਾਰੇ ਬਾਕੀ, ਠੀਕ ਆ ਜੀ। ਅਤੇ ਫਟਾਫਟ ਰੈਡੀ ਹੋਏ ਆ, ਠੀਕ ਆ। ਅਤੇ ਮਿਲਦੇ ਤੁਹਾਨੂੰ ਨਾਨਕਸਰ ਜਾ ਕੇ। ਸਰਦਾਰ ਜੀ ਬਾਹਰ ਵੇਟ ਕਰ ਰਹੇ ਨੇ ਆਪਣੀ। ਅਤੇ ਅੱਜ ਮੈਂ ਆਹ ਵਾਲਾ ਸੂਟ ਪਾਇਆ, ਦੂਜੀ ਵਾਰ ਪਾਇਆ ਫਰੈਂਡਸ, ਇੱਕ ਵਾਰ ਪਹਿਲਾਂ ਪਾਇਆ ਸੀ ਮੈਂ ਉਹ ਜਦੋਂ ਆਪਾਂ ਮੀਟਿੰਗ 'ਤੇ ਗਏ ਸੀ ਨੂਰ ਦੇ ਸਕੂਲ 'ਚ। ਚਲੋ ਜੀ, ਆਪਾਂ ਫਿਰ ਚੱਲਦੇ ਹਾਂ ਅਤੇ ਮਿਲਦੇ ਹਾਂ ਤੁਹਾਨੂੰ ਆਪਾਂ ਨਾਨਕਸਰ ਜਾ ਕੇ ਗੁਰਦੁਆਰਾ। ਲਓ ਜੀ, ਆਪਾਂ ਗੇਟ ਲਾ ਲਈਏ। ਲਓ ਜੀ, ਆਪਾਂ ਪਹੁੰਚ ਗਏ ਜੀ ਨਾਨਕਸਰ, ਠੀਕ ਆ ਜੀ, ਗੁਰਦੁਆਰਾ ਸਾਹਿਬ। ਅਤੇ ਨੂਰ ਤਰਨ ਹੱਥ ਸਾਫ਼ ਕਰ ਰਹੇ ਨੇ, ਆਪਣੇ ਹੱਥ ਧੋ ਰਹੇ ਆ, ਅਤੇ ਬਸ ਆਪਾਂ ਚੱਲਾਂਗੇ ਜੀ ਹੁਣ ਅੰਦਰ, ਠੀਕ ਆ ਜੀ। ਅਤੇ ਬਸ ਅੰਦਰ ਵੀ ਨਾਨਕਸਰ ਨਾ ਵੈਸੇ ਪਹਿਲਾਂ ਤੁਸੀਂ ਹੁਣ ਪਹਿਲਾਂ ਵੀ ਮੈਂ ਕਾਫੀ ਵਾਰ ਵੀਡੀਓ ਪਾਈ ਆ ਨਾਨਕਸਰ ਠਾਠ ਦੀ, ਅਤੇ ਇੱਥੇ ਕੰਮ ਵੀ ਚੱਲ ਰਿਹਾ ਗਾ, ਕਾਫੀ ਕੁਛ ਮਤਲਬ ਚੇਂਜ ਹੋ ਗਿਆ, ਬਹੁਤ ਸੋਹਣਾ ਬਣਾ ਦਿੱਤਾ ਹੁਣ। ਅਤੇ ਮਤਲਬ ਕਿ ਨਾ ਇੱਧਰ ਮਤਲਬ ਸ਼ੀਸ਼ੇ ਲਾ ਕੇ ਨਾ ਬੰਦ ਕਰ ਦਿੱਤਾ ਅਤੇ ਗੇਟ ਲਾ ਦਿੱਤਾ, ਏਸੀ ਏ ਸੀ ਲੱਗਣਗੇ। ਅਤੇ ਕੱਲ੍ਹ ਹੀ ਮੈਨੂੰ ਸਰਦਾਰ ਜੀ ਨੇ ਦੱਸਿਆ ਸੀਗਾ, ਕਹਿੰਦੇ ਉੱਥੇ ਏ ਸੀ ਲਾ ਦਿੱਤੇ ਨੇਗੇ। ਅਤੇ ਤਾਂ ਕਰਕੇ ਮੈਂ ਤਾਂ ਕਰਕੇ ਨਾ ਮਤਲਬ ਕਿ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਇੱਧਰ ਸਾਈਡ ਜਿਹੜਾ ਵਿਚਾਲੇ ਇਹ ਵੀ ਜਿਹੜਾ ਨਵਾਂ ਬਣਾਇਆ ਸਾਰਾ। ਲਓ ਜੀ, ਸੰਗਤ ਦੇਖ ਲਓ ਤੁਸੀਂ ਹੈ ਨਾ, ਸਾਰੇ ਜਣੇ ਬੈਠੇ ਆ। ਅਤੇ ਇੱਧਰ ਮੰਮੀ ਹੁਣੀ ਬੈਠੇ ਸੀਗੇ, ਮਾਸੀ ਜੀ ਆਏ ਸੀਗੇ, ਦੀਦੀ ਆਏ ਸੀ ਜੀ ਮੇਰੀ ਨਣਦ, ਠੀਕ ਆ ਜੀ, ਉਹ ਵੀ ਇੱਧਰ ਬੈਠੇ ਸੀਗੇ।
ਹਾਂਜੀ, ਅਰਦਾਸ ਹੋਣ ਤੋਂ ਬਾਅਦ ਭੋਗ ਪੈ ਗਏ ਸੀਗੇ ਅਤੇ ਭੋਗ ਪੈਣ ਤੋਂ ਬਾਅਦ ਜਿਹੜੇ ਹੈਗੇ ਆ ਦੇਗ ਵਰਤਾਈ ਗਈ। ਨਾਲ ਦੀ ਨਾਲ ਜਿਹੜਾ ਹੈਗਾ ਸੀਗਾ ਪ੍ਰਸ਼ਾਦ ਜਿਹੜਾ ਕਿ ਆਪਾਂ ਲੈ ਕੇ ਆਏ ਸੀਗੇ ਭੁਜੀਆ ਬਦਾਣੇ ਦਾ, ਅਤੇ ਉਹ ਵਾਲਾ ਪ੍ਰਸ਼ਾਦ ਆਪਾਂ ਨਾਲ ਦੀ ਨਾਲ ਹੀ ਦੇ ਰਹੇ ਸੀ। ਸਾਹਮਣੇ ਇੱਧਰ ਸਾਈਡ 'ਤੇ, ਇਹਦੀ ਸਾਈਡ 'ਤੇ ਸਾਹਮਣੇ ਤੁਸੀਂ ਬਲਿਊ ਜਿਹੀ ਪੱਗ ਪਰਨੇ ਵਾਲੇ ਦੇਖ ਰਹੇ ਹੋ, ਉਹ ਮੇਰੇ ਜੇਠ ਜੀ ਨੇ, ਜਾਣੀ ਕਿ ਮੇਰੇ ਵੀਰ ਜੀ। ਅਤੇ ਦੂਸਰੀ ਸਾਈਡ 'ਤੇ ਤੁਸੀਂ ਕਾਲੇ ਪਰਨੇ ਵਾਲੇ ਦੇਖ ਰਹੇ ਹੋ, ਜਿਨ੍ਹਾਂ ਦੇ ਸ੍ਰੀ ਸਾਹਿਬ ਪਾਇਆ ਪਾਏ ਹੋਏ ਆ, ਅਤੇ ਉਹ ਹੈਗੇ ਸਾਡੇ ਮਾਮਾ ਜੀ, ਠੀਕ ਹੈ ਜੀ। ਅਤੇ ਪ੍ਰਸ਼ਾਦ ਜਿਹੜੇ ਹੈਗੇ ਵਰਤਾ ਰਹੇ ਸੀਗੇ ਅਤੇ ਸਾਰੀ ਸੰਗਤ ਮਤਲਬ ਜਾ ਰਹੀ ਹੈ ਜੀ। ਬਸ ਮਤਲਬ ਕਿ ਭੋਗ ਪੈ ਗਏ ਨੇ। ਆਪਾਂ ਇਸ ਤਰ੍ਹਾਂ ਜਿਹੜਾ ਹੈਗਾ ਚਾਚਾ ਜੀ ਦੀ ਬਰਸੀ ਹਰ ਸਾਲ ਇਸੇ ਤਰ੍ਹਾਂ ਹੀ ਮਨਾ ਮਨਾਉਂਦੇ ਹਾਂ ਜੀ, ਠੀਕ ਹੈ ਜੀ। ਬਸ ਸਵੇਰੇ ਵੇਲੇ ਜਦੋਂ ਸੰਗਤ ਆਉਂਦੀ ਆ ਅਤੇ ਬਸ ਉਦੋਂ ਆਪਾਂ ਜਿੰਨਾ ਕਿ ਆਪਣੀ ਸ਼ਰਧਾ ਹੁੰਦੀ ਆ ਉਸਦੇ ਮੁਤਾਬਕ ਆਪਾਂ ਜਿਹੜਾ ਹੈਗਾ ਕਰ ਦਿੰਦੇ ਹਾਂ ਜੀ, ਹੈ ਨਾ। ਚਲੋ ਉਹਨਾਂ ਨੂੰ ਯਾਦ ਕਰ ਲੈਂਦੇ ਹਾਂ, ਹੈ ਨਾ, ਵੀ ਉਹਨਾਂ ਦੀ ਯਾਦ ਨੂੰ ਜਿਹੜਾ ਹੈਗਾ ਤਾਜ਼ਾ ਕਰਿਆ ਜਾਂਦਾ ਗਾ। ਅਤੇ ਲਓ ਜੀ, ਤੁਹਾਨੂੰ ਅੱਜ ਦਾ ਵਲੋਗ ਹੈ ਨਾ ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਦੱਸਿਓ, ਹੈ ਨਾ। ਅਤੇ ਜੇ ਨਵੇਂ ਹੋ ਪਲੀਜ਼ ਚੈਨਲ 'ਤੇ ਤਾਂ ਸਬਸਕ੍ਰਾਈਬ ਕਰਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ, ਹੈ ਨਾ। ਅਤੇ ਬਾਕੀ ਵੀਡੀਓ ਨੂੰ ਪਲੀਜ਼ ਤੁਸੀਂ ਫੁੱਲ ਵਾਚ ਕਰਿਆ ਕਰੋ ਅਤੇ ਨਾਲ ਹੀ ਜਿਹੜਾ ਹੈਗਾ ਵੀ ਪਲੀਜ਼ ਸਪੋਰਟ ਕਰੋ, ਹੈ ਨਾ, ਸਾਰੇ ਜਣੇ ਰਲ ਕੇ, ਤਾਂ ਕਿ ਆਪਾਂ ਆਪਣੇ ਹਜ਼ਾਰ ਸਬਸਕ੍ਰਾਈਬਰ ਆ ਜਿਹੜੇ ਪੂਰੇ ਕਰ ਲਈਏ। ਹਾਂਜੀ, ਪ੍ਰਸ਼ਾਦ ਵੰਡਣ ਦੇ ਨਾਲ ਨਾਲ ਜਿਹੜੇ ਸੀਗੇ ਕੈਲੰਡਰ ਵੀ ਵੰਡੇ। ਅਤੇ ਇਹ ਮਤਲਬ ਨਾ ਜਿਹੜੇ ਮਤਲਬ ਸਾਡੇ ਵੱਡੇ ਡੈਡੀ ਜੀ ਨੇ, ਜਾਣੀ ਕਿ ਸਰਦਾਰ ਜੀ ਦੇ ਤਾਇਆ ਜੀ ਨੇ ਜਿਹੜੇ, ਹੈ ਨਾ, ਅਤੇ ਤਾਈ ਜੀ ਜਾਣੀ ਕਿ ਅਸੀਂ ਮਾਸੀ ਜੀ ਕਹਿੰਦੇ ਹਾਂ, ਮਤਲਬ ਕਿ ਮੰਮੀ ਦੇ ਭੈਣ ਨੇਗੇ ਉਹ। ਮੈਂ ਪਹਿਲਾਂ ਵੀ ਤੁਹਾਨੂੰ ਇੱਕ ਵਾਰ ਵੀਡੀਓ 'ਚ ਦੱਸਿਆ ਸੀ, ਮਤਲਬ ਇੱਕੋ ਘਰ ਮਤਲਬ ਮੰਮੀ ਹੁਣੀ ਵਿਆਹੇ ਹੋਏ ਸੀਗੇ। ਅਤੇ ਉਹ ਨਾ ਮਤਲਬ ਕਿ ਜਿਹੜੇ ਵੱਡੇ ਡੈਡੀ ਜੀ ਅਤੇ ਮਾਸੀ ਜੀ ਨੇ ਐਸ ਪੀ ਦੇ ਮੈਂਬਰ ਨੇ ਜੀ, ਠੀਕ ਆ, ਸ਼੍ਰੋਮਣੀ ਅਕਾਲੀ ਦਲ।
ਠੀਕ ਹੈ ਜੀ। ਅਤੇ ਤਾਂ ਕਰਕੇ ਨਾ ਉਹ ਮਤਲਬ ਉੱਥੋਂ ਉਹਨਾਂ ਨੂੰ ਕਿਤਾਬਾਂ ਵਗੈਰਾ ਅਤੇ ਜਿਹੜੀ ਹੈਗੀ ਕੈਲੰਡਰ ਵਗੈਰਾ ਉਹਨਾਂ ਨੂੰ ਹੈ ਨਾ ਦੇ ਦਿੰਦੇ ਆ, ਤਾਂ ਕਿ ਜਿਹੜੀ ਹੈ ਆਪਾਂ ਇਸ ਤਰ੍ਹਾਂ ਸੰਗਤ ਦੇ ਵਿੱਚ ਫਿਰ ਵੰਡ ਦਿੰਦੇ ਹਾਂ। ਅਤੇ ਕਿਤਾਬਾਂ ਵੀ ਵੰਡ ਰਹੇ ਹਾਂ ਜੀ, ਦੇਖੋ ਤੁਸੀਂ, ਅਤੇ ਕੈਲੰਡਰ ਵੀ ਆਪਾਂ ਵੰਡ ਰਹੇ ਹਾਂ, ਠੀਕ ਹੈ ਜੀ। ਬਸ ਜੀ, ਹੁਣ ਆਪਾਂ ਇਸ ਤੋਂ ਬਾਅਦ ਸੰਗਤ ਜਦੋਂ ਮਤਲਬ ਕਿ ਸਾਰੀ ਸੰਗਤ ਜਾਣ ਤੋਂ ਬਾਅਦ ਆਪਾਂ ਛਕਾਂਗੇ ਜੀ ਚਾਹ ਲੰਗਰ ਹਾਲ ਦੇ ਵਿੱਚ।
ਤਰਨ ਮੱਥਾ ਗੱਲ ਤਰਨ ਭੱਜ ਗਏ। ਤਰਨ ਮੱਥਾ ਟੇਕ ਤਰਨ।
ਤਰਨਵੀਰ, ਬਾਬਾ ਜੀ ਨੂੰ ਮੱਥਾ ਟੇਕ।
ਉਹਦਾ ਪ੍ਰਸਾਦਾ ਲੈਂਦੇ ਪ੍ਰਸਾਦੇ ਦੀ ਬਾਰੀ ਲਾਉਂਦੇ।
ਨੀਚੇ ਦੇਖ।
ਪਤਾ ਨੀ ਲੱਗਿਆ ਆਹ ਬਣਾਇਆ ਵੀਡੀਓ ਵੀਡੀਓ ਬਣਾਇਆ।
ਹੈ। ਲਓ ਵਿੱਚ ਪਾਉਣਾ ਲੈ
ਮਿਹਰ ਕਰਨ ਸਾਰੀ ਜ਼ਿੰਦਗੀ ਆਪਣੀ।
ਲੈ ਨੂੰ ਮੈਂ ਖੜਨਾ ਬਾਬਾ ਜੀ ਕੋਲ ਇੱਧਰ। ਬਾਬਾ ਜੀ ਕੋਲ ਖੜ ਜਾਂਦਾ ਪੁੱਤ, ਆਉਂਦਾ ਬਾਬਾ ਜੀ ਕੋਲ।
ਹਾਂਜੀ, ਲਓ ਜੀ, ਇਹ ਨੇ ਇਹ ਹੈਗੇ ਆ ਜੀ ਬਾਬਾ ਜੀ, ਜਾਣੀ ਕਿ ਨਾਨਕਸਰ ਠਾਠ ਦੇ ਵਿੱਚ ਸੇਵਾ ਨਿਭਾ ਰਹੇ ਨੇ ਜੀ, ਠੀਕ ਹੈ ਜੀ। ਆਪਾਂ ਇਹਨਾਂ ਨੂੰ ਮਿਲਣ ਆਏ ਸੀ ਅਤੇ ਬਹੁਤ ਪਿਆਰ ਸਤਿਕਾਰ ਕਰਦੇ ਨੇ ਜੀ, ਹੈ ਨਾ। ਅਤੇ ਸਾਰੀ ਫੈਮਿਲੀ ਮਿਲਣ ਆਈ ਸੀ, ਮੰਮੀ, ਮਾਸੀ ਜੀ, ਦੀਦੀ, ਵੀਰ ਜੀ ਅਤੇ ਸਰਦਾਰ ਜੀ, ਤਰਨ, ਨੂਰ, ਆਪਾਂ ਸਾਰੇ ਜਣੇ ਮਿਲੇ, ਹੈ ਨਾ। ਵੱਡੇ ਡੈਡੀ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ। ਅਤੇ ਆਪਾਂ ਸਾਰੇ ਜਣੇ ਨੇ ਦਰਸ਼ਨ ਕੀਤੇ ਆ, ਠੀਕ ਹੈ ਜੀ। ਸੋ ਤੁਹਾਨੂੰ ਮੈਂ ਕੋਸ਼ਿਸ਼ ਕਰੀ ਹੈ ਵੀ ਆਪਾਂ ਜਿਹੜੀ ਹੈਗੀ ਆ ਚਾਚਾ ਜੀ ਦੀ ਬਰਸੀ ਜਿਹੜੀ ਅਸੀਂ ਕਿਸ ਤਰ੍ਹਾਂ ਮਨਾਉਂਦੇ ਹਾਂ। ਅਤੇ ਬਾਬਾ ਜੀ ਨੇ ਨਾ ਬੈਠ ਸਾਡੇ ਨਾਲ ਦਸ ਮਤਲਬ ਪੰਜ ਸੱਤ ਮਿੰਟ ਸਾਡੇ ਕੋਲ ਰੁਕੇ, ਅਸੀਂ ਸਾਰਿਆਂ ਨੇ ਫੋਟੋਆਂ ਕਰਵਾਈਆਂ ਅਤੇ ਸਾਡੇ ਨਾਲ ਗੱਲਬਾਤ ਕੀਤੀ। ਬਹੁਤ ਵਧੀਆ ਲੱਗਿਆ, ਬਹੁਤ ਸਕੂਨ ਮਿਲਿਆ ਮਨ ਨੂੰ, ਹੈ ਨਾ, ਵੀ ਬਾਬਾ ਜੀ ਜਦੋਂ ਮਿਲ ਜਾਂਦੇ ਆ ਤਾਂ ਵਧੀਆ ਲੱਗਦਾ ਗਾ, ਹੈ ਨਾ। ਚੱਲ ਅੱਗੇ।
ਜਿਵੇਂ ਛੋਟੀਆਂ ਛੋਟੀਆਂ ਨੇ।
ਆ ਜੀ ਬਸ। ਵਾਹਿਗੁਰੂ।
ਤੁਸੀਂ ਕਿਵੇਂ?
ਵਾਹਿਗੁਰੂ। ਵਾਹਿਗੁਰੂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਤੇਰੀ ਬਖਸ਼ਣ ਸਾਹਿਬ ਮੇਰੇ ਮਾਲਕ ਬਖਸ਼ੇ, ਸਾਨੂੰ ਮੇਰੇ ਮਾਲਕ ਬਖਸ਼ੇ।
ਹਾਂਜੀ, ਮੈਂ ਬੈਠੀ ਹਾਂ ਗੁਰਦੁਆਰਾ ਸਾਹਿਬ ਅਤੇ ਸਾਰੇ ਚਲੇ ਗਏ ਨੇ ਜੀ, ਅਤੇ ਮਤਲਬ ਸਾਰਾ ਜਿਹੜਾ ਹੈਗਾ ਸੀ ਬਰਸੀ ਦਾ ਪ੍ਰੋਗਰਾਮ ਸੀ, ਸਾਰਾ ਖਤਮ ਹੋ ਗਿਆ। ਸਾਰੇ ਜਣੇ ਘਰੇ ਚੱਲੇ ਅਤੇ ਮੈਂ ਸਰਦਾਰ ਜੀ ਦੀ ਵੇਟ ਕਰ ਰਹੀ ਹਾਂ ਕਿਉਂਕਿ ਸਰਦਾਰ ਜੀ ਢੋਲੀ ਲੈਣ ਗਏ ਆ। ਇੱਧਰ ਆਪਾਂ ਦੇਖੋ, ਇੱਧਰ ਦਰਬਾਰ ਸਾਹਿਬ ਦੇ ਸਾਹਮਣੇ ਬਿਲਕੁਲ ਬੈਠੀ ਹਾਂ ਮੈਂ। ਸੋ ਤੁਹਾਨੂੰ ਅੱਜ ਦਾ ਬਲੌਗ ਕਿਸ ਤਰ੍ਹਾਂ ਦਾ ਲੱਗਿਆ ਜੀ, ਹੈ ਨਾ, ਜ਼ਰੂਰ ਦੱਸਿਓ। ਹੁਣ ਆਪਾਂ ਜਾਵਾਂਗੇ ਜੀ ਘਰੇ ਅਤੇ ਘਰੇ ਜਾ ਕਰਾਂਗੇ ਜੀ ਘਰ ਦੇ ਕੰਮ ਕਾਰ। ਅਤੇ ਸ਼ਾਇਦ ਅੱਜ ਮੰਮੀ ਨੇ ਵੀ ਆਉਣਾ ਗਾ ਸਵੇਰੇ, ਰਾਤ ਨੂੰ ਕਹਿੰਦੇ ਸੀਗੇ ਮੰਮੀ, ਦੇਖਦੀ ਹਾਂ ਮੈਂ। ਅਤੇ ਠੀਕ ਆ ਜੀ ਫਿਰ, ਹੈ ਨਾ। ਸੋ ਦੱਸਿਓ ਤੁਹਾਨੂੰ ਬਲੌਗ ਕਿਸ ਤਰ੍ਹਾਂ ਦਾ ਲੱਗਿਆ ਜੀ। ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ, ਅਤੇ ਚੈਨਲ 'ਤੇ ਨਵੇਂ ਤੋਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਵੀਡੀਓ ਨੋਟੀਫਿਕੇਸ਼ਨ ਮਿਲ ਸਕਣ ਜੀ। ਠੀਕ ਹੈ ਜੀ, ਮਿਲਦੇ ਕਿਸੇ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।